ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਧਨੌਲਾ ਮੰਡੀ ਤੇ 27/1/2025 ਨੂੰ ਇੱਕ ਜਰਸੀ ਗਾਂ ਵਿਕਾਊ ਹੈ। ਸੋ ਪੁੱਛਦੇ ਆ ਬਾਈ ਤੋਂ ਡਿਟੇਲ ਕੀ ਗੱਲਬਾਤ ਹੈ। ਤੇ ਬਹੁਤ ਸੋਹਣੀ ਹੈ, ਸਟਰਕਚਰ ਵਧੀਆ ਹੈ, ਪਿਓਰ ਨਸਲ 'ਚ ਹੈ, ਵਧੀਆ ਬਰੀਡ 'ਚ ਹੈ। ਤੇ ਕੀ ਨਾਮ ਬਾਈ ਆਪਣਾ?
ਸਪਿੰਦਰ ਸਿੰਘ ਹੈ ਜੀ।
ਸਪਿੰਦਰ ਸਿੰਘ, ਕਿਹੜਾ ਪਿੰਡ ਆ ਬਾਈ?
ਫਰਮਾਹੀ ਹੈ ਜੀ, ਬਰਨਾਲੇ ਕੋਲ।
ਬਰਨਾਲੇ ਕੋਲ ਫਰਮਾਹੀ ਪਿੰਡ। ਤੇ ਕਿਵੇਂ ਕੀ ਰਿਕਾਰਡ ਆ ਬੈਠਦਾ ਬਾਈ?
ਰਿਕਾਰਡ ਬਾਈ ਮੈਂ ਤਾਂ ਹੈਗਾ 25 ਪਲੱਸ ਦਾ।
25 ਪਲੱਸ ਦਾ।
ਹਾਂਜੀ।
ਤੇ ਕਿੰਨੇ ਦਿਨ ਰਹਿੰਦੇ ਸੂਣ ਚ ਬਾਈ ਹਜੇ?
ਹੁਣ 10 ਦਿਨ ਬਾਕੀ ਨੇ ਜੀ।
10 ਦਿਨ ਬਾਕੀ ਨੇ ਹਜੇ।
ਹਾਂਜੀ।
ਠੀਕ ਹੈ। ਤੇ ਪਹਿਲੇ ਸੂਏ ਕਿ ਦੂਜੇ ਸੂਏ ਬਾਈ ਇਹ?
ਇਹ ਦੂਜੇ ਸੂਣਾ ਜੀ।
ਦੂਜੇ ਸੂਏ, ਹੁਣ ਸੂਣਾ ਹੈ?
ਹਾਂਜੀ।
ਠੀਕ ਹੈ। ਤੇ ਵੇਚਣ ਦਾ ਕੀ ਰੇਟ ਰੂਟ, ਕੀ ਮੁੱਲ ਬਾੜੀ ਹੈ ਭਰਾ?
ਰੇਟ ਵੀਰੇ 1.10 ਆ।
1.10। ਠੀਕ ਹੈ। ਤੇ ਆਪਣਾ ਪਿੰਡ ਕਿੱਥੇ ਜੇ ਰਹਿ ਗਿਆ ਬਾਈ?
ਪਿੰਡ ਬਰਨਾਲੇ ਤੋਂ ਬਿਲਕੁਲ 2 ਕਿਲੋਮੀਟਰ ਤੇ ਪਿੰਡ ਹੈ ਜੀ।
ਪਿੰਡ ਬਰਨਾਲੇ ਤੋਂ 2 ਕਿਲੋਮੀਟਰ ਤੇ। ਠੀਕ ਆ ਭਰਾ। ਤੇ ਵੈੜ ਬਹੁਤ ਸੋਹਣੀ ਆ, ਜਿਹੜੀ ਦੇ ਪਾਵੇ ਵਰਗੇ ਥਣ ਆ, ਵਧੀਆ ਸੀਲ ਹੈ, ਠੰਡੀ ਹੈ, ਬਹੁਤ ਵਧੀਆ ਨਰੋਈ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਘਾਟ ਹੈ ਨਹੀਂ ਕੋਈ ਗਾਂ 'ਚ। ਤੇ ਬਾਕੀ ਬਾਈ ਤੋਂ ਤੁਹਾਨੂੰ ਮੈਂ ਕੰਟੈਕਟ ਨੰਬਰ ਲੈ ਕੇ ਦਿੰਨਾ ਬਾਈ, ਕੰਟੈਕਟ ਨੰਬਰ ਬੋਲਦੇ ਆ ਬਾਈ ਦਾ। ਤੇ ਵਧੀਆ ਵੈੜ ਹੈ, ਪੂਰੀ ਸੋਹਣੀ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਮੱਥੇ ਤੇ ਬੋਦੀ ਵਾਲੀ ਹੈ, ਮੱਥੇ 'ਚ ਟੋਆ ਹੈ, ਪੂਰੀ ਸੋਹਣੀ ਹੈ, ਗੋਲ ਕੰਨ ਦੀ ਹੈ। ਜੇ ਕਹਿ ਦਈਏ ਵੀ ਬਾਈ ਤਾਂ ਕੋਈ ਕਮੀ ਨਹੀਂ ਹੈਗੀ, ਵਧੀਆ ਪੂਰੀ ਬਰੀਡ ਚ ਹੈਗੀ। ਤੇ ਬਾਈ ਨੰਬਰ ਕਿੰਨਾ ਬਾਈ ਆਪਣਾ?
ਚਲੋ ਦੇਖਣਾ ਬਾਅਦ ਚ, ਇੱਕ ਮਿੰਟ। ਠੀਕ ਠੀਕ ਠੀਕ। ਹਾਂਜੀ।
ਨੰਬਰ ਕਿੰਨਾ ਬਾਈ ਆਪਣਾ? ਨੰਬਰ ਬੋਲ ਦਿਓ, ਫੋਨ ਨੰਬਰ ਆਪਣਾ।
ਨੰਬਰ 97810 ਜੀ।
ਹਾਂਜੀ।
18514।
ਦੁਬਾਰਾ ਇੱਕ ਵਾਰੀ ਹੋਰ ਬੋਲ ਦਿਓ।
97810 18514।
ਕੀ ਨਾਮ ਬਾਈ ਆਪਣਾ?
ਸਪਿੰਦਰ ਸਿੰਘ ਹੈ ਜੀ।
ਸਪਿੰਦਰ ਸਿੰਘ, ਠੀਕ ਹੈ। ਪਿੰਡ ਫਰਮਾਹੀ, ਨਾਮ ਸਪਿੰਦਰ ਸਿੰਘ, ਜ਼ਿਲ੍ਹਾ ਬਰਨਾਲਾ, ਧਨੌਲੇ ਤੋਂ 2 ਕਿਲੋਮੀਟਰ ਤੇ ਵਿੱਥੇ ਪਿੰਡ ਰਹਿ ਜਾਂਦਾ ਇਹ ਬਾਈ। ਹਾਂ ਬਾਈ, ਗੁਲਾਬ ਸਿੱਧੂ ਦੇ ਪਿੰਡ ਤੋਂ। ਠੀਕ, ਧੰਨਵਾਦ ਜੀ।